ਦੋਸਤੋ, ਹੁਣ ਜਾ ਰਹੇ ਹਾਂ ਮਹਾਰਾਜਾ ਰੰਜੀਤ ਸਿੰਘ ਦੇ ਗੁਰਦੁਆਰਾ, ਜਿੱਥੇ ਸਮਾਧੀ ਅਤੇ ਮਹਾਰਾਜਾ ਖੜਕ ਸਿੰਘ ਤੇ ਅਤੇ ਉਹਨਾਂ ਦੇ ਸਨ। ਦੋਸਤੋ, ਇਹ ਉਹ ਰਾਹ ਹੈ ਜਿਹੜਾ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰੇ ਵੱਲ ਨੂੰ ਜਾ ਰਿਹਾ ਹੈ। ਇਹ ਰਾਊਂਡ ਅਬਾਊਟ ਤੇ ਦੋਸਤੋ ਇੱਥੇ ਲੈਫਟ ਨੂੰ ਮੁੜ ਜਾਣਾ, ਇਹ ਗੇਟ ਦੇ ਅੰਦਰ ਹੀ ਗੁਰਦੁਆਰਾ ਹੈ। ਦੋਸਤੋ, ਦੇਖ ਸਕਦੇ ਹੋ ਕਿ ਉਹ ਗੇਟ ਤੋਂ ਬਾਅਦ ਇੱਧਰ ਨੂੰ ਰਾਹ ਹੈ ਜਿਹੜਾ ਗੁਰਦੁਆਰੇ ਦਾ। ਮੈਂ ਦੋਸਤੋ ਨੈਵੀਗੇਟਰ ਲਾ ਕੇ ਜਾ ਰਿਹਾ। ਲਓ ਜੀ, ਗ੍ਰੇਟਰ ਇਕਬਾਲ ਪਾਰਕ। ਭਾਈਜਾਨ, ਗੁਰਦੁਆਰਾ ਇਧਰ ਹੀ ਹੈ? ਠੀਕ ਹੈ। ਦੋਸਤੋ, ਭਾਈਜਾਨ ਨੂੰ ਪੁੱਛਿਆ, ਉਹ ਕਹਿੰਦੇ ਕਿ ਇੱਧਰ ਸਾਹਮਣੇ ਹੀ ਹੈ ਲੈਫਟ ਤੇ ਗੁਰਦੁਆਰਾ। ਸੋ ਇਹ ਜਦੋਂ ਪਾਰਕ ਪੂਰੀ ਹੁੰਦੀ ਹੈ, ਉੱਥੇ ਲੈਫਟ ਸਾਈਡ ਹੀ ਗੁਰਦੁਆਰਾ ਆ ਗਿਆ। ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ। ਐਂਟਰੀ ਆਪਾਂ ਕਰ ਚੁੱਕੇ ਹਾਂ। ਉਹਨਾਂ ਨੇ ਸਿਕਿਉਰਿਟੀ ਸੀ ਉੱਥੇ ਤੇ ਪਾਸਵਰਡ ਰੱਖਿਆ ਮੇਰਾ, ਦੇਖ ਸਕਦੇ ਤੁਸੀਂ ਅੰਦਰ ਤੇ। ਅੱਛਾ ਜੀ।
ਇੱਥੇ ਕੰਵਰ ਨੌ ਨਿਹਾਲ ਸਿੰਘ ਨੂੰ ਛੱਜਾ ਸੁੱਟ ਕੇ ਜ਼ਖਮੀ ਕੀਤਾ ਗਿਆ ਸੀ ਇਸੇ ਗੇਟ ਥਾਣੀ, ਜਦੋਂ ਉਹਨਾਂ ਦਾ ਖੜਕ ਸਿੰਘ ਦਾ ਸੰਸਕਾਰ ਕਰਕੇ ਵਾਪਸ ਸ਼ਾਹੀ ਕਿਲ੍ਹੇ ਵੱਲ ਨੂੰ ਜਾ ਰਹੇ ਸੀ ਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਛੱਜਾ ਸੁੱਟ ਕੇ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਨੂੰ ਜ਼ਖਮੀ ਕੀਤਾ।
ਅੱਛਾ ਜੀ। ਹਾਂਜੀ। ਹਾਂਜੀ।
ਬਾਅਦ ਸ਼ਾਹੀ ਕਿਲ੍ਹੇ 'ਚ ਲਿਜਾ ਕੇ ਪੱਥਰ ਮਾਰ ਮਾਰ ਕੇ ਉਹਨਾਂ ਨੂੰ ਸ਼ਹੀਦ ਕਰਤਾ। ਇਹ ਇਤਿਹਾਸਿਕ ਗੇਟ ਹੈ।
ਅੱਛਾ ਜੀ।
ਉੱਪਰ ਸਮਾਧ ਹੈ ਮਹਾਰਾਜਾ ਰੰਜੀਤ ਸਿੰਘ ਦੀ, ਜਿੱਥੇ ਪ੍ਰਕਾਸ਼ ਵੀ ਹੋ ਰਿਹਾ। ਤੁਹਾਨੂੰ ਉੱਤੇ ਦਰਸ਼ਨ ਕਰਵਾ ਦਈਏ, ਉਹਨਾਂ ਦੀ ਸਮਾਧ ਮਹਾਰਾਜਾ ਰੰਜੀਤ ਸਿੰਘ ਦੇ ਦਰਸ਼ਨ ਕਰਵਾ।
ਹਾਂਜੀ। ਹਾਂਜੀ, ਦੇਖ ਸਕਦੇ ਹੋ।
ਅਸੀਂ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹਾਂ, ਇਹ ਬਿਲਡਿੰਗ ਅਠਾਰਾਂ ਸੌ ਚਾਲੀ ਤੋਂ ਲੈ ਕੇ ਅਠਾਰਾਂ ਸੌ ਬਤਾਲੀ ਤੱਕ ਮਹਾਰਾਜਾ ਰੰਜੀਤ ਸਿੰਘ ਦੀ ਡੈਥ ਤੋਂ ਬਾਅਦ ਉਹਨਾਂ ਦੇ ਬੇਟਿਆਂ ਨੇ ਬਣਵਾਈ ਸੀ।
ਹਾਂਜੀ। ਓਕੇ ਜੀ, ਠੀਕ ਹੈ ਜੀ।
ਅੱਜ ਦਰਸ਼ਨ ਕਰ ਰਹੇ ਹੋ ਸਮਾਧ ਜੀ ਮਹਾਰਾਜਾ ਰੰਜੀਤ ਸਿੰਘ ਦੀ, ਸ਼ੇਰੇ ਪੰਜਾਬ ਦੀ, ਜਿਹਨੇ ਚਾਲੀ ਸਾਲ ਤੱਕ ਪੰਜਾਬ ਤੇ ਰਾਜ ਕੀਤਾ ਤੇ ਇੱਥੇ ਉਹਨਾਂ ਦੀ ਆਖਰੀ ਰਸਮਾਤ ਅਦਾ ਕੀਤੀਆਂ ਗਈਆਂ ਸੀ ਮਹਾਰਾਜਾ ਰੰਜੀਤ ਸਿੰਘ ਦੀ, ਜਿਹਦੇ ਅਸੀਂ ਦਰਸ਼ਨ ਕਰਕੇ ਹੁਣੇ ਅਸੀਂ ਆ ਰਹੇ।
ਹਾਂਜੀ। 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 ਠੀਕ ਹੈ।
ਤੇ ਪ੍ਰਕਾਸ਼ ਵੀ ਇੱਥੇ ਹੀ ਹੋ ਰਿਹਾ ਹੈ।
ਅੱਛਾ ਜੀ।
ਅਸੀਂ ਜਾਣਾ ਨਹੀਂ ਹੈ।
ਸਮਾਧ ਇਹੀ ਜੇ ਤੇ ਇਹ
ਉਹ ਅੱਛਾ, ਇੱਥੇ
ਹਾਂਜੀ।
ਸਮਾਧ ਮਹਾਰਾਜਾ ਰੰਜੀਤ ਸਿੰਘ ਇੱਥੇ ਪ੍ਰਕਾਸ਼ ਹੋ ਰਿਹਾ ਤੇ ਥੱਲੇ ਸਮਾਧ ਹੈਗੀ ਜੇ ਨਾਲ ਹੀ ਖੜਕ ਸਿੰਘ ਦੀ, ਕੰਵਰ ਨੌਨਿਹਾਲ ਸਿੰਘ ਦੀ ਹੈ ਉਹਨਾਂ ਦੇ ਨਾਲ ਤੇ ਥੱਲੇ।
ਹਾਂਜੀ, ਉੱਥੇ ਆਪਾਂ ਜਾਣਾ।
ਠੀਕ ਹੈ, ਚਲੋ ਜੀ।
ਹਾਂਜੀ।
ਤੇ ਜਦੋਂ ਨਾ ਉਹ ਥਾਂ ਤਿਆਰ ਹੋ ਗਿਆ ਭੈਣੇ।
ਹਾਂਜੀ।
ਉਸ ਤੋਂ ਬਾਅਦ ਪੰਦਰਾਂ ਮਹੀਨੇ ਤੱਕ ਮਹਾਰਾਜਾ ਖੜਕ ਸਿੰਘ ਨੇ ਪੰਜਾਬ ਤੇ ਰਾਜ ਕੀਤਾ ਸੀ।
ਅੱਛਾ ਜੀ।
ਤੇ ਮਹਾਰਾਜਾ ਖੜਕ ਸਿੰਘ ਦੇ ਖਾਣੇ ਦੇ ਵਿੱਚ ਜ਼ਹਿਰ ਮਿਲਾਉਂਦੇ ਰਹੇ ਕਸ਼ਮੀਰੀ ਡੋਗਰੇ, ਉਹਦੀ ਵਜ੍ਹਾ ਨਾਲ ਉਹਨਾਂ ਦੀ ਡੈਥ ਹੋ ਗਈ।
ਓਕੇ।
ਤੇ ਫਿਰ ਉੱਥੇ ਇਹਨਾਂ ਦਾ ਜੋ ਸੰਸਕਾਰ ਕਰਕੇ ਉਹਨਾਂ ਦੇ ਬੇਟੇ ਕੰਵਰ ਨੌਨਿਹਾਲ ਸਿੰਘ ਵਾਪਸ ਸ਼ਾਹੀ ਕਿਲ੍ਹੇ ਵੱਲ ਨੂੰ ਜਾ ਰਹੇ ਸੀ ਤੇ ਰੋਸ਼ਨਾਈ ਗੇਟ ਤੋਂ ਲੰਘਣ ਲੱਗੇ ਤੇ ਕਸ਼ਮੀਰੀ ਡੋਗਰਿਆਂ ਨੇ ਛੱਜਾ ਸਿੱਟ ਕੇ ਉਹਨਾਂ ਨੂੰ ਜ਼ਖਮੀ ਕੀਤਾ।
ਅੱਛਾ ਜੀ। ਹਾਂਜੀ।
ਬਾਅਦ 'ਚ ਕੰਮ ਬੰਦ ਕਮਰੇ 'ਚ ਲਿਜਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਠੀਕ ਹੈ ਜੀ, ਠੀਕ ਹੈ, ਕੋਈ ਥੋੜਾ ਸੇ
ਹਾਂਜੀ।
ਇਹ ਸਮਾਧ ਜੀ ਕੰਵਰ ਨੌਨਿਹਾਲ ਸਿੰਘ ਦੀ,
ਕਮਰ ਨੌਨਿਹਾਲ ਸਿੰਘ।
ਮਹਾਰਾਜਾ ਰਣਜੀਤ ਸਿੰਘ ਦਾ ਪੋਤਾ ਤੇ ਖੜਕ ਸਿੰਘ ਦਾ ਪੁੱਤਰ।
ਆਪਾਂ ਅੰਦਰ ਜਾ ਸਕਦੇ ਹਾਂ?
ਜਾਓ ਜੀ।
ਦਰਵਾਜ਼ੇ ਵਗੈਰਾ ਸਾਰਾ ਉਹੀ ਹੈ ਨਾ ਪੁਰਾਣੇ?
ਹਾਂਜੀ, ਪੁਰਾਣਾ ਇਤਿਹਾਸ।
ਇਹ ਮਹਾਰਾਜਾ ਰੰਜੀਤ ਸਿੰਘ
ਦੇ ਪੋਤੇ ਕੰਵਰ ਨੌਨਿਹਾਲ ਸਿੰਘ ਦੀ ਸਮਾਧ।
ਇਹ ਕਿੰਨਾਂ ਦੇ ਕਿ- ਅਹ, ਕਿੰਨਾਂ ਦੇ ਬੇਟੇ ਸੀ ਜਿਵੇਂ?
ਇਹ ਖੜਕ ਸਿੰਘ ਦੇ ਪੁੱਤਰ।
ਖੜਕ ਸਿੰਘ ਦੇ ਪੁੱਤਰ, ਅੱਛਾ।
ਜਦੋਂ ਇਹ ਖੜਕ ਸਿੰਘ ਦਾ ਸੰਸਕਾਰ ਕਰਕੇ ਸ਼ਾਹੀ ਕਿਲ੍ਹੇ ਨੂੰ ਵਾਪਸ ਜਾ ਰਹੇ ਸੀ ਤੇ ਕਸ਼ਮੀਰੀ ਡੋਗਰਿਆਂ ਨੇ ਰੋਸ਼ਨਾਈ ਗੇਟ ਤੋਂ ਜਦੋਂ ਲੰਘਣ ਲੱਗੇ, ਉੱਥੋਂ ਛੱਜਾ ਸਿੱਟ ਕੇ ਉਹਨਾਂ ਨੂੰ ਜ਼ਖਮੀ ਕੀਤਾ ਉਹ ਗੇਟ ਦੇ ਅੱਗੇ।
ਹੂੰ।
ਬਾਅਦ ਚ ਕਮ- ਅੰਦਰ ਲੈ ਗਏ ਸ਼ਾਹੀ ਕਿਲ੍ਹੇ ਦੇ ਅੰਦਰ ਤੇ ਕਹਿੰਦੇ ਸੀ ਇਹਨਾਂ ਦਾ ਇਲਾਜ ਕਰਨ ਲੱਗੇ ਹਾਂ, ਲੇਕਿਨ ਉਹਨਾਂ ਨੂੰ ਬੰਦ ਕਮਰੇ ਲਿਜਾ ਕੇ ਪੱਥਰ ਮਾਰ ਮਾਰ ਕੇ ਉਹਨਾਂ ਦਾ ਮਰਡਰ ਕਰ ਦਿੱਤਾ ਸੀ ਉਹਨਾਂ ਦੀ ਸਮਾਧ।
ਵਾਹਿਗੁਰੂ।
ਇਹ ਸਮਾਧ ਜੀ ਖੜਕ ਸਿੰਘ,
ਖੜਕ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਪੁੱਤਰ ਦੀ ਸਮਾਧ ਹੈ ਖੜਕ ਸਿੰਘ।
ਅੱਛਾ ਜੀ।
ਮਹਾਰਾਜਾ ਰਣਜੀਤ ਸਿੰਘ ਦੇ ਤਿੰਨ ਪੁੱਤਰ ਸਨ, ਸ਼ੇਰ ਸਿੰਘ, ਖੜਕ ਸਿੰਘ ਤੇ ਦਲੀਪ ਸਿੰਘ। ਇਹ ਖੜਕ ਸਿੰਘ ਦੀ ਸਮਾਧ।
ਇਹ ਜਿਹੜਾ ਉੱਪਰ ਆਪਣੇ ਡਿਜ਼ਾਈਨ ਪਾਇਆ ਹੋਇਆ ਉੱਧਰ ਵੀ ਸਾਈਡ, ਇਹਦਾ ਕੀ ਮਤਲਬ ਆ?
ਹਾਂ- ਹਾਂਜੀ ਹਾਂਜੀ ਵੈਸੇ ਉਦੋਂ ਕਸ਼ਮੀਰੀ ਡੋਗਰੇ ਸੀ, ਉਹ ਜਿਹੜੇ ਹਿੰਦੂ ਸਨ, ਉਹਨਾਂ ਨੇ ਜੋ ਸਮਾਧ ਬਣਾਈ ਤੇ ਉਹਨਾਂ ਨੇ ਵਿੱਚ ਇਹ ਚੀਜ਼ਾਂ ਐਡ ਕੀਤੀਆਂ ਨੇ, ਸੂਰਜ ਦੀ ਤਸਵੀਰ ਬਣਾਈ ਹੈ ਕਰ ਸਕੇ ਸੀ।
ਅੱਛਾ ਜੀ। ਅੱਛਾ ਜੀ।
ਤੇ ਜਿਹੜਾ ਤੁਸੀਂ ਉਹ ਸਾਹਮਣੇ ਦਰਸ਼ਨ ਕਰ ਰਹੇ ਹੋ, ਦੇਖ ਰਹੇ ਹੋ, ਇਹ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ ਹੈ, ਪੰਜਵੀਂ ਪਾਤਸ਼ਾਹੀ।
ਠੀਕ ਹੈ ਜੀ।
ਤੁਹਾਨੂੰ ਸੋ ਗੇਟ ਵੀ ਦਿਖਾ ਦਿੰਦੇ ਹਾਂ।
ਹਾਂਜੀ।
ਦੇਖੋ ਜੀ, ਕਿਲ੍ਹੇ ਦੱਸਦੇ ਤੁਹਾਨੂੰ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਕਿਲ੍ਹਾ ਫਿਰ ਜੀ ਐਵੇਂ ਕੰਸਟਰਕਸ਼ਨ ਦੇ ਵਿੱਚ ਨਹੀਂ ਆਇਆ?
ਨਹੀਂ, ਹਾਲੀ ਇਹਦਾ ਕੰਮ ਚੱਲ ਰਿਹਾ।
ਅੱਛਾ ਜੀ।
ਸਭ ਜੀ, ਇਹ ਰੋਸ਼ਨਾਈ ਗੇਟ ਹੈ,
ਹਾਂਜੀ।
ਜਿੱਥੇ ਕੰਵਰ ਨੌ ਨਿਹਾਲ ਸਿੰਘ ਨੂੰ ਛੱਜਾ ਸੁੱਟ ਕੇ ਜ਼ਖਮੀ ਕੀਤਾ ਗਿਆ ਸੀ।
ਅੱਛਾ ਜੀ।
ਲਾਹੌਰ ਸ਼ਹਿਰ ਦੇ ਬਾਰਾਂ ਦਰਵਾਜ਼ੇ ਨੇ, ਉਹਨਾਂ 'ਚ ਇਹ ਸ਼ੁਮਾਰ ਦਾ ਰੋਸ਼ਨਾਈ।
ਅੱਛਾ।